ਮੈਂ ਆਪ ਜੀ ਦੇ ਮਾਧਿਮ ਰਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਸੀਪੀ ਸਾਹਿਬ ਸਾ ਗੁਰਪ ਸਿੰਘ ਭੁੱਲਰ ਜੀ ਵੱਲੋਂ ਨਿਸ਼ਾਨਦੇਸ਼ ਹੈ ਕਿ ਕਿਸੇ ਵੀ ਜਿਹੜਾ ਕ੍ਰਾਈਮ ਉਹਨੂੰ 0% ਟੋਲਰੈਂਸ ਹੈ ਉਦੇ ਤਹਿਤ ਮਿਤੀ 1 7 25 ਨੂੰ 에어ਪੋਰਟ ਰੋਡ ਦੇ ਉੱਤੇ ਸਵੇਰ 4 ਵਜੇ ਨਿਤਿਨ ਕੁਮਾਰ ਦਾ ਜੋ ਇੰਡੀਗੋ ਵਿੱਚ ਜੌਬ ਕਰਦਾ ਸੀ ਉਹਦੇ ਕੋਲੋਂ ਉਹ ਆਪਣੀ ਸਿਸਟਰ ਨੂੰ ਉੱਤੇ ਛੱਡ ਕੇ ਆ ਰਿਹਾ ਸੀ ਉਹਦੇ ਕੋਲੋਂ ਇਹਨਾਂ ਜਵਾਨ ਬੰਦਿਆਂ ਨੇ ਜਿਹੜੇ ਮੋਟਰਸਾਈਕਲ 'ਤੇ ਸਨ 5 6 ਜਵਾਨ ਇਹਨਾਂ ਦੇ ਹਮਜਮਨ ਲੋਕਾਂ ਨੂੰ ਐਕਟ ਕਰਵਾਉਣਾ ਚਾਹਤੇ ਆਇਆ ਅਦਾਲਤ ਰਾਮੀਲਾ ਉਹ ਬੋਲ ਜਿਵੇਂ ਕਿ ਫਰਿਸ ਹਾਵਾ ਤੇ ਇਹੋ ਵਰਤੇ ਅੰਮ੍ਰਿਤਾਂ ਤੋਂ ਕੀਤੀ ਗਿਣ ਜਿਹਦੇ ਉੱਤੇ ਮੁਕਦਮਾ ਦਰਜ ਕੀਤਾ ਗਿਆ ਇਹਨਾਂ ਵੱਲੋਂ ਇੱਕ ਸੱਤ ਨੂੰ ਹੀ ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਬੀਡੂਜਨ ਏਰੀਆ ਚ ਵੀ ਇੱਕ ਜਿਹੜੀ ਆ ਉੱਥੇ ਵੀ ਇਹਨਾਂ ਨੇ ਆਣ ਕੇ ਸਨੇਚਿੰਗ ਕੀਤੀ ਸੀ ਜੋ ਇਸ ਮੁਕਦਮੇ ਨੂੰ ਮੁਕਦਮਾ ਨੰਬਰ 46 ਮਿਤੀ 25/7/25 ਨੂੰ ਦਰਜ ਕਰਕੇ ਦੀ ਤਤਤੀਸ਼ ਅਮਚ ਲੈਂਦੀ ਦਰਾਨਿਤ ਪ੍ਰਦੇਸ਼ ਕਰਨਬੀਰ ਸਿੰਘ ਪੁੱਤਰ ਹਰਪ੍ਰਜਨ ਸਿੰਘ ਵਾਸੀ ਭਿੱਖੀਵੈਂਡ ਮਿਤੀ 5/9/25 ਨੂੰ ਜਿਹੜਾ ਇਹ ਗ੍ਰਫਤਾਰ ਕੀਤਾ ਗਿਆ ਉਸ ਤੋਂ ਬਾਅਦ ਸਿਮਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਜੋ ਡਰਾਈਵਰ ਆ ਇਸ ਨੂੰ 17/9/25 ਨੂੰ ਗ੍ਰਫਤਾਰ ਕੀਤਾ ਗਿਆ ਇਹਦੇ ਕੋਲੋਂ ਮੋਬਾਈਲ ਜਿਹੜਾ ਵਾ ਰਿਕਵਰ ਕੀਤਾ ਗਿਆ ਮਿਤੀ 28/9/25 ਨੂੰ ਪਮਨਦੀਪ ਸਿੰਘ ਉਰ ਪਵਨ ਪੁੱਤਰ ਜਗਮਉਨ ਸਿੰਘ ਵਾਸੀ ਬ્લેਡ ਬ્લેਡ ਰੋਡ ਪਕੀਵੈਂਟ ਅਤੇ ਲਾਪਰੀ ਸਿੰਘ ਉਰਫ ਲਵ ਵਾਰਡ ਨੰਬਰ 5 ਨੇੜੇ ਚੌਪੜਾ ਹਸਪਤਾਲ ਪਕੀਵੈਂਟ ਨੂੰ ਜਿਹੜਾ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਰਿਐਕਟਿਵ ਆਰ ਕਵਰ ਕੀਤੀ ਗਈ ਇਹ ਜਿਹੜੇ ਇਹਦੇ ਨਾਲ ਦੇ ਜਿਹੜਾ ਪ੍ਰੇਮਪਾਲ ਸਿੰਘ ਦੋਸ਼ੀ ਆ ਉਹਦੀ ਮੌਤ ਹੋ ਚੁੱਕੀ ਆ ਅਤੇ ਦੋ ਦੋਸ਼ੀ ਆਕਾਸ਼ਦੀਪ ਸਿੰਘ ਆਕਾਸ਼ਦੀ ਮਸੀਹ ਅਤੇ ਗੁਰਵਿੰਦਰ ਸਿੰਘ ਉਰਫ ਹਰਮਨ ਜਿਹੜੇ ਕਿ ਆਲਰੇਡੀ ਜਿਹੜੇ ਸਿਵਲ ਹਨ ਥਾਣੇ ਦੇ ਵਿੱਚ ਜਿਹੜੇ ਗ੍ਰਫਤਾਰ ਹੋ ਚੁੱਕੇ ਨੇ ਜਿਨ੍ਹਾਂ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਸੀ ਇਹ ਸ਼ਹਿਰ ਦੇ ਇੱਥੇ ਘੁੰਮ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਨਾਲ ਸ਼ਹਿਰ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਜਿਹੜੇ ਮਕਦਮੇ 300 ਇਹ ਨੇ ਜਿਨ੍ਹਾਂ ਦੇ ਕੋਲੋਂ ਜਿਹੜੀਆਂ ਰਿਕਵਰੀ ਕੀਤੀਆਂ ਗਈਆਂ ਨੇ ਇਹਨਾਂ ਦੇ ਸਾਥੀ ਜਿਹੜੇ ਆ ਜਿਨ੍ਹਾਂ ਨੇ ਕਿ ਜਿਹੜਾ ਜਿਹੜਾ ਕਿ ਫਰੰਡ ਲਿਖਿਆ ਸੀ ਜਿਨ੍ਹਾਂ ਨੂੰ ਕੋ ਬਾਹਰੋਂ ਪੈਸੇ ਆਉਂਦੇ ਉਹਦੇ ਤਹਿਤ ਇਹਨਾਂ ਨੇ ਜਿਹੜੇ ਕ੍ਰਾਈਮ ਨੂੰ ਇੰਤਜ਼ਾਮ ਹੁੰਦਾ ਸੀ ਜਿਹੜਾ ਕ੍ਰਾਈਮ ਜਿਹੜਾ ਉਹ ਕਰਦੇ ਸੀ ਸ਼ਹਿਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜੀ ਸ਼ਾਂਤੀ ਪਈ ਗਈ ਅਤੇ ਕਾਫੀ ਮੁਕਦਮੇ ਜਿਹੜੇ ਟਰੇਸ ਕੀਤੇ ਗਏ